ਰੱਬ ਦਾ ਭਾਣਾ ਮਨੁੱਖ ਇੰਨੀ ਛੇਤੀ ਨਹੀਂ ਮੰਨਦਾ। ਪਹਿਲਾਂ ਆਪਣਾ ਪੂਰਾ ਜ਼ੋਰ ਲਾਉਂਦਾ, ਮੱਥੇ ਵੀ ਟੇਕਦਾ, ਪਾਠ ਵੀ ਕਰਦਾ, ਸਭ ਕੁਝ ਕਰਦਾ, ਪੂਰਾ ਜ਼ੋਰ ਲਾਏਗਾ। ਪਰ ਜਦੋਂ ਹਾਰ ਜਾਂਦਾ ਨਾ, ਬਿਲਕੁਲ ਹਾਰ ਜਾਂਦਾ, ਫਿਰ ਕਹਿੰਦਾ ਰੱਬ ਦਾ ਭਾਣਾ ਹੀ ਹੋਣਾ। ਫਿਰ ਜਾ ਕੇ ਮੰਨਦਾ, ਐਦਾਂ ਨਹੀਂ ਮੰਨਦਾ। ਇੰਨਾ ਸੌਖਾ ਨਹੀਂ ਹੈ ਉਹਦਾ ਭਾਣਾ ਮੰਨਣਾ। ਉਹ ਪਰ ਉਹ ਨਾ ਫਿਰ ਤਰਕ ਕਰਦਾ, ਕਿਉਂ ਨਹੀਂ ਹੋ ਸਕਦਾ? ਪਰਮਾਤਮਾ ਸਭ ਕੁਝ ਕਰ ਸਕਦਾ, ਪਰ ਜੋ ਹੁਣ ਕਰ ਰਿਹਾ ਉਹ ਪਰਮਾਤਮਾ ਨਹੀਂ ਕਰ ਰਿਹਾ, ਤੂੰ ਕਰ ਰਿਹਾ। ਜੇ ਕੰਡਾ ਚੁੱਭ ਰਿਹਾ ਨਾ, ਉਹ ਵੀ ਚੁੱਭ ਰਿਹਾ, ਉਹਦਾ ਵੀ ਕੋਈ ਰੀਜ਼ਨ ਹੈ। ਪਰ ਮਨੁੱਖ ਦੀ ਆਦਤ ਹੈ, ਨਹੀਂ ਮੰਨਦਾ। ਗੁਰਬਾਣੀ ਇੱਥੇ ਲਿਆ ਕੇ ਸਾਨੂੰ ਖੜਾਉਣਾ ਚਾਹੁੰਦੀ ਹੈ। ਠੀਕ ਹੈ, ਅੱਜ ਸਾਡੇ ਵਿੱਚ ਬਹੁਤ ਖਲੇਰਾ ਪੈ ਗਿਆ, ਭਾਣੇ ਦੀ ਕੋਈ ਗੱਲ ਨਹੀਂ ਕਰਦਾ, ਸਭ ਦਾਤਾਂ ਮੰਗਣ ਚ ਲੱਗਿਆ, ਇੰਨੇ ਪਾਠ ਕਰੋ, ਐਦਾਂ ਮਿਲ ਜੂਗਾ। ਨਾ, ਇਹ ਨਹੀਂ ਕੋਈ ਕਹਿੰਦਾ ਗੁਰਬਾਣੀ ਨੂੰ ਸਮਝੋ, ਗੁਰਬਾਣੀ ਕੀ ਕਹਿ ਰਹੀ ਹੈ। ਗੁਰ।